ਅੱਜ ਬੜਾ ਪਿੰਡ ਰੋਡ ਐਸੋਸੀਏਸ਼ਨ ਵਾਲਿਆਂ ਨੇ ਨਾ ਜੀ ਇਹ ਜੀਟੀ ਰੋਡ ਉੱਤੇ ਕਾਫੀ ਦੇਰ ਤੋਂ ਟੋਏ ਪਏ ਹੋਏ ਸੀ, ਉਹਨਾਂ ਨੂੰ ਪੂਰਨ ਲਈ ਅੱਜ ਆਪਾਂ ਪ੍ਰੀਮਿਕਸ ਦਾ ਸਾਰਾ ਕੰਮ ਕਰਾਇਆ ਹੋਇਆ। ਅਸੀਂ ਜਦੋਂ ਵੀ ਕਮੇਟੀ ਘਰ ਜਾ ਕੇ ਕਹਿੰਦੇ ਆ, ਉਹ ਸਾਨੂੰ ਕਮੇਟੀ ਘਰ ਵਾਲੇ ਇਹੀ ਕਹਿੰਦੇ ਵੀ ਬੜਾ ਪਿੰਡ ਰੋਡ ਦਾ ਜਦੋਂ ਵੀ ਕੰਮ ਹੁੰਦਾ, ਉਹ ਕਹਿੰਦੇ ਵੀ ਸਾਡੇ ਕੋਲ ਪੈਸੇ ਨਹੀਂ, ਸਾਡੇ ਕੋਲ ਮਟੀਰੀਅਲ ਖਤਮ ਹੋ ਗਿਆ, ਸਾਡੇ ਕੋਲ ਪੈਸੇ ਖਤਮ ਹੋ ਗਏ। ਤੇ ਅਸੀਂ ਉਹਨਾਂ ਨੂੰ ਇਹੀ ਕਿਹਾ ਵੀ ਪ੍ਰਧਾਨ ਜੀ ਨੂੰ ਵੀ ਕਿਹਾ ਤੇ ਈਓ ਸਾਹਿਬ ਨੂੰ ਵੀ ਕਿਹਾ ਵੀ ਚਲੋ ਤੁਹਾਡੇ ਕੋਲ ਪੈਸੇ ਖਤਮ ਹੋ ਗਏ, ਵੀ ਸਾਡੀ ਐਸੋਸੀਏਸ਼ਨ ਕੋਲ ਇੰਨਾ ਕੁ ਹੈਗਾ ਆ ਵੀ ਅਸੀਂ ਆਪਣੇ ਬਾਜ਼ਾਰ ਦਾ ਸੁਧਾਰ ਅਸੀਂ ਆਪ ਕਰ ਸਕਦੇ ਹਾਂ। ਇਸ ਲਈ ਅਸੀਂ ਅੱਜ ਸਾਰਾ ਬਾਜ਼ਾਰ, ਸਾਰੀ ਸਾਡੀ ਐਸੋਸੀਏਸ਼ਨ ਇੱਥੇ ਨਾਲ ਖੜੀ ਹੋਈ ਆ। ਤੁਸੀਂ ਦੇਖ ਸਕਦੇ ਹੋ ਅਸੀਂ ਸਾਰਾ ਪ੍ਰੀਮਿਕਸ ਦੇ ਤਿੰਨ ਟਿੱਪਰ ਤਿੰਨ ਟਿੱਪਰ ਆ ਚੁੱਕੇ ਆ ਤੇ ਹੁਣ ਜੀਟੀ ਰੋਡ ਦਾ ਅਸੀਂ ਕੰਮ ਕਰਾ ਰਹੇ ਆ। ਤੇ ਹਾਂ, ਉਹ ਬਾਥਰੂਮ ਦੇ ਮੋਹਰੇ ਵੀ ਜਿਹੜਾ ਨੇ ਪੈਪ ਪੱਟਿਆ ਸੀਗਾ, ਉਹਦਾ ਵੀ ਅਸੀਂ ਕੰਮ ਸਾਰਾ ਕਰਾਤਾ, ਉਹਦੇ ਉੱਤੇ ਪ੍ਰੀਮਿਕਸ ਪਵਾਤੀ ਆ।
ਨੀਅਰ ਬਾਥਰੂਮ ਜਿਹੜੇ ਕਰਵਾਤਾ ਅਸੀਂ ਕੰਮ, ਉੱਤੇ ਫਿਲਿੰਗ ਕਰਵਾਤੀ ਆ।
ਤੇ ਆ ਜੀਟੀ ਰੋਡ ਦੇ ਉੱਤੇ ਵੀ ਜਿਹੜਾ ਹੈਗਾ ਹਾਈਵੇ ਦੇ ਉੱਤੇ ਪੱਟਿਆ ਹੋਇਆ ਸੀ, ਉੱਤੇ ਸੀਵਰੇਜ ਦੇ ਨਾਲ ਨਾਲ ਉਹ ਵੀ ਪ੍ਰੀਮਿਕਸ ਪਵਾਤੀ ਆ ਤੇ ਹਾਈਵੇ ਦੇ ਉੱਤੇ ਪ੍ਰੀਮਿਕਸ ਪਵਾ ਰਹੇ ਆ। ਠੀਕ ਹੈ ਜੀ। ਬਾਕੀ ਜੋ ਵੀ ਹੋਏਗਾ, ਹੁਣ ਲੱਲੀ ਫਰਨੀਚਰ ਵਾਲਿਆਂ ਦੇ ਮੂਹਰੇ ਬਹੁਤ ਜ਼ਿਆਦਾ ਹੀ ਟੋਏ ਪਏ ਹੋਏ ਆ, ਜਿੱਥੇ ਕੋਈ ਆਉਂਦਾ ਜਾਂਦਾ ਨਹੀਂ ਹੈਗਾ, ਕੋਈ ਸਾਡਾ ਕਮੇਟੀ ਵਾਲਾ ਉੱਥੇ ਸਾਰ ਨਹੀਂ ਲੈਂਦਾ ਹੈਗਾ। ਉੱਥੇ ਐਡੇ ਐਡੇ ਟੋਏ ਪਏ ਆ, ਤਿੰਨ ਸਕੂਲ ਉੱਥੋਂ ਲੱਗਦੇ ਆ, ਕੋਈ ਬੱਚਿਆਂ ਦਾ ਜਿੰਨੇ ਬੱਚੇ ਉੱਥੋਂ ਜਾਂਦੇ ਆ, ਕੋਈ ਆਟੋ ਜਾਂਦਾ ਆ, ਉੱਥੇ ਇੰਨਾ ਕੁ ਹੁਜਕੇ ਲੱਗਦੇ ਆ ਨਾ ਜੀ, ਉਹਨੂੰ ਆਪਾਂ ਕਹਿ ਨਹੀਂ ਸਕਦੇ, ਤੁਸੀਂ ਆਪ ਜਾ ਕੇ ਦੇਖ ਸਕਦੇ ਆ। ਤੇ ਜਿਹੜਾ ਬਾਕੀ ਹੁਣ ਪ੍ਰੀਮਿਕਸ ਦਾ ਕੰਮ ਆ, ਉਹ ਉੱਥੇ ਜਾ ਕੇ ਕਰਿਆ ਜਾਊਗਾ।
ਇਹ ਤਾਂ ਛੋਟੇ ਛੋਟੇ ਕੰਮ ਹੀ ਆ ਹਾਲੇ, ਕਈ ਵੀ ਕਹਦੇ ਛੋਟੇ ਛੋਟੇ ਕੰਮ ਹੀ ਆ ਹਾਲੇ, ਛੋਟੇ ਕੰਮ ਆ, ਬਹੁਤੇ ਵੱਡੇ ਕੰਮ ਨਹੀਂ ਹੈਗੇ ਇਹਨਾਂ ਦੇ ਕਮੇਟੀਆਂ ਲਈ।
ਜਾਣੀ ਇਹ ਛੋਟੇ ਛੋਟੇ ਕੰਮ ਆ, ਕੋਈ ਬਹੁਤੇ ਵੱਡੇ ਕੰਮ ਨਹੀਂ ਹੈਗੇ।
ਤੇ ਇਹ ਇੱਕ ਵਾਰੀ ਇਹ ਕਹਿੰਦੇ ਇਹਨਾਂ ਕੋਲ ਇੱਕ ਆਹ ਇੱਕ ਲਾਈਟ ਹੀ ਹੋ ਗਈ, ਚਾਰ ਪੰਜ ਸਾਲ ਹੋ ਗਏ ਬ੍ਰਿਜ ਥੱਲੇ ਲਾਈਟਾਂ ਨਹੀਂ ਜਗਦੀਆਂ। ਮੈਨੂੰ ਦੇਣ ਠੇਕਾ ਗੁਰਾਇਆਂ ਦੇ ਵਿੱਚ ਮੈਂ ਇੰਨੀ ਵਧੀਆ ਲਾਈਟ ਕਰ ਦੇਵਾਂ ਕਿ ਪਤਾ ਲੱਗੇ ਗੁਰਾਇਆ ਆ ਗਿਆ ਸ਼ਹਿਰ। ਇੱਕ ਲਾਈਟ ਹੀ ਨਹੀਂ ਇਹਨਾਂ ਕੋਲ ਹੈਗੀ। ਜੇ ਲਾਈਟਾਂ ਲਾਉਂਦੇ ਨਿੱਕ ਨਿੱਕੀਆਂ ਲਾਉਂਦੇ ਆ, ਉਹ ਇੱਕ ਵਾਰੀ ਜਗਦੀਆਂ, ਮੁੜ ਕੇ ਜਗਦੀਆਂ ਹੀ ਨਹੀਂ ਹੈਗੀਆਂ। ਕਮੇਟੀ ਕਰ ਜੇ ਪ੍ਰਧਾਨ ਨੂੰ ਕਹੀਏ ਜੀ ਕੋਈ ਗੱਲ ਨਹੀਂ ਜੀ, ਹੋ ਜੂਗੀ। ਹੁਣ ਇੱਥੇ ਆ ਕੇ ਪ੍ਰਧਾਨ ਜੀ ਨੂੰ ਦੇਖਣ ਵੀ ਲਾਈਟਾਂ ਕਿਤੇ ਜਗਦੀਆਂ ਥੱਲੇ ਬ੍ਰਿਜ ਥੱਲੇ, ਕੋਈ ਲੱਟ ਖੋਹ ਹੋ ਜਵੇ, ਕੋਈ ਮਾਰ ਜਵੇ, ਕੁਛ ਹੋ ਜਵੇ, ਕੋਈ ਮਾਰ ਜਵੇ, ਕੁਛ ਹੋ ਜਵੇ, ਕੌਣ ਜ਼ਿੰਮੇਦਾਰ ਆ?
ਦੇਖੋ ਕੌਂਸਲ ਦੇ ਕੌਂਸਲ ਦੇ ਹੱਥੋਂ
ਕੋਈ ਨਹੀਂ ਜ਼ਿੰਮੇਦਾਰ ਹੈਗਾ।
ਕੌਂਸਲ ਦੇ ਹੱਥੋਂ ਇਸ ਵੇਲੇ ਇਹ ਕੰਮ ਸਾਰਾ ਨਿਕਲ ਚੁੱਕਾ ਆ।
ਹਾਂ, ਤੇ
ਕੌਂਸਲ ਦੇ ਵੱਸ ਦੀ ਕੋਈ ਗੱਲ ਹੈ ਨਹੀਂ ਗੀ। ਜੋ ਵੀ ਹੈ ਹੁਣ ਅਸੀਂ ਆਪਣੀ ਐਸੋਸੀਏਸ਼ਨ ਦੇ ਤਹਿਤ ਇਹ ਕੰਮ ਨੂੰ ਕਰਾਂਗੇ
ਬਾਕੀ ਬਾਜ਼ਾਰ ਵਾਲੇ ਬਹੁਤ ਬੰਦੇ ਵਧੀਆ ਨਾਲ ਖੜੇ ਆ ਜੀ।
ਤੇ ਬਾਕੀ ਬਾਜ਼ਾਰ ਵਾਲੇ ਸਾਡੇ ਨਾਲ ਆ। ਸਾਨੂੰ ਕਈ ਭਰਾਵਾਂ ਨੇ ਗੁਪਤ ਦਾਨ ਕਰਕੇ ਵੀ ਸਾਨੂੰ ਐਸੋਸੀਏਸ਼ਨ ਨੂੰ ਸਾਨੂੰ ਪੇਮੈਂਟ ਕੀਤੀ ਆ।
ਹੂੰ
ਅੱਜ ਅਚਾਨਕ ਮੇਰਾ ਬਾਜ਼ਾਰ 'ਚ ਗੇੜਾ ਲੱਗਾ ਤੇ ਦੇਖਿਆ ਕਿ ਜਿਹੜੇ ਬੜੇ ਪਿੰਡ ਉੱਤੇ ਐਸੋਸੀਏਸ਼ਨ ਬਣੀ ਦੁਕਾਨਦਾਰਾਂ ਦੀ, ਉਹਨਾਂ ਨੇ ਜੋ ਕੰਮ ਕੀਤਾ ਹੈ ਕਾਬਲੇ ਤਾਰੀਫ ਆ ਬਿਲਕੁਲ। ਇਹ ਇਹ ਕੰਮ ਜਿਹੜਾ ਸਾਡੇ ਕਮੇਟੀ ਘਰ ਨੂੰ ਕੰਮ ਕਰਨਾ ਕਰ ਚਾਹੀਦਾ ਸੀ, ਕਿਉਂਕਿ ਜਦੋਂ ਪੱਟ ਕੇ ਜਾਂਦਾ ਕੋਈ ਕਿਸੇ ਕੰਮ ਨੂੰ ਤੇ ਕੰਮ ਉਹਨਾਂ ਨੂੰ ਰਿਪੇਅਰ ਕਰਨਾ ਵੀ ਉਹਨਾਂ ਦਾ ਫਰਜ਼ ਬਣਦਾ। ਤੇ ਇਸ ਕਰਕੇ ਮੈਂ ਤਾਂ ਇਹ ਐਪਰੀਸ਼ੀਏਟ ਕਰੂੰਗਾ ਇਹਨਾਂ ਨੂੰ ਕਿ ਇਹਨਾਂ ਨੇ ਜੋ ਕੀਤਾ ਵਧੀਆ ਕੀਤਾ। ਇਹ ਜੋ ਕਰਨ ਦੇ ਕਾਬਲ ਸੀਗੇ ਇਹਨਾਂ ਨੇ ਉਹ ਤੋਂ ਜ਼ਿਆਦਾ ਕੀਤਾ।
ਚਾਰ ਮਹੀਨੇ ਹੋ ਗਏ।
ਚਾਰ ਮਹੀਨੇ ਹੋ ਗਏ ਇਸ ਕੰਮ ਨੂੰ ਪੱਟੇ ਪਟਾਏ ਨੂੰ।
ਇਹ ਕਮੇਟੀ ਕਰਨੇ ਲੱਗਦਾ ਪੱਟਿਆ, ਪੈਪ ਪੂਪ ਪਾਉਣੇ ਸੀ, ਇਸ ਕਰਕੇ ਪੱਟਿਆ ਸੀ। ਉਹ ਤਾਂ ਕੁਦਰਤੀ ਮੇਰਾ ਗੇੜਾ ਵੱਜਾ ਤੇ ਜੋ ਦੇਖਿਆ ਤੇ ਇਹ ਕਿ ਕਾਰ ਕਾਰਜ ਬਹੁਤ ਵਧੀਆ ਕਾਰਜ ਕੀਤਾ ਇਹਨਾਂ ਨੇ। ਇਹ ਕਰਨਾ ਚਾਹੀਦਾ ਸੀ ਕਮੇਟੀ ਘਰ ਨੂੰ, ਪਰ ਕੀਤਾ ਹੈਗਾ ਇਹਨਾਂ ਨੇ। ਇਹ ਵਧਾਈ ਦੇ ਪਾਤਰ ਆ ਔਰ ਬਹੁਤ ਵਧੀਆ ਕੰਮ ਕੀਤਾ ਜਿਹੜਾ। ਹੋ ਸਕਦਾ ਵੀ ਇਹਦੇ ਨਾਲ ਕਈਆਂ ਦੀਆਂ ਜਾਨਾਂ ਬਚ ਜਾਣ, ਕਈਆਂ ਦੇ ਹੱਡ ਪੈਰ ਟੁੱਟ ਟੁੱਟਣ ਤੋਂ ਬਚ ਸਕਦੇ ਆ। ਮੈਂ ਕਹਿੰਦਾ ਜੋ ਵੀ ਤਾਰੀਫ ਦੇ ਕਾਬਲ ਆ ਕੰਮ ਕੀਤਾ।
ਜੋ ਮੇਨ ਚੌਂਕ ਹੈ ਹਾਈਵੇ ਦਾ,
ਜੋ ਮੇ ਇਹ ਹਾਈਵੇ ਆ, ਮੇਨ ਚੌਂਕ ਆ ਸਾਰਾ ਇਹ।
ਕਿਹਨਾਂ ਨੇ ਕੰਮ ਕੀਤਾ ਹੈ?
ਇਹ ਕੰਮ ਜੇ ਐਸੋਸੀਏਸ਼ਨ ਬਣੀ ਆ ਨਾ ਬੜਾ ਪਿੰਡ ਰੋਡ ਦੁਕਾਨਦਾਰਾਂ ਦੀ, ਉਹਨਾਂ ਨੇ ਕੀਤਾ ਕੰਮ ਇਹ। ਬਹੁਤ ਬਹੁਤ ਧੰਨਵਾਦ ਉਹਨਾਂ ਦਾ ਜੀ।
ਤੇ ਬਾਕੀ ਅੱਗੇ ਵੀ ਕਰਦੇ ਰਹਿਣਗੇ।
ਬਸ ਔਰ ਅੱਗੇ ਮੈਂ ਤਾਂ ਕਹਿੰਦਾ ਅਸੀਂ ਆਸ ਕਰਦੇ ਹਾਂ ਕਿ ਜੇ ਕੋਈ ਹੋਰ ਸਾਡਾ ਸਰਕਾਰੀ ਕੰਮ ਨਹੀਂ ਹੁੰਦਾ ਤੇ ਇਹ ਕਰਨਗੇ ਤੇ ਬਹੁਤ ਵਧੀਆ ਸਨ ਬਸ।